ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਜਿਹੜਾ ਦਿਲਜੀਤ ਦਾ ਸ਼ੋਅ ਚੱਲਦਾ ਚੰਡੀਗੜ੍ਹ। ਮੈਂ ਇਹਦੇ ਬਾਰੇ ਬੋਲਣਾ ਨਹੀਂ ਸੀ, ਮੈਂ ਕਈ ਵਾਰ ਦੇਖ ਚੁੱਕਿਆ। ਪਹਿਲਾਂ ਇਹ ਉੱਥੇ ਗਿਆ ਇੰਦੌਰ, ਇੰਦੌਰ ਦੇ ਵਿੱਚ ਇਹਨੇ ਸ਼ੇਰ ਬੋਲ ਦਿੱਤਾ, "किसी के बाप का हिंदुस्तान थोड़ी है।" ਉਹ ਜਿਹੜੀ ਗੱਲ ਕਰਦਾ ਉਹ ਸਿਰਫ ਇੱਕ ਦਿਖਾਵਾ ਆ। ਜਿੱਥੇ ਬੰਦਸ਼ਾਂ ਲੱਗਦੀਆਂ, ਉਹ ਪਰਮਿਸ਼ਨ ਲੈਣ ਲਈ ਕਈ ਕਈ ਦਿਨ ਲੱਗ ਜਾਂਦੇ ਆ। ਸਿਰਫ ਇਹਨਾਂ ਦੇ ਚੈਨਲਾਂ ਨੂੰ ਦਿੱਤੇ ਹੋਏ ਆ ਪੈਸੇ ਤੇ ਚੈਨਲਾਂ ਵਾਲੇ ਇਹਨਾਂ ਦੇ ਪੱਖ 'ਚ ਬੋਲੀ ਜਾਂਦੇ ਆ। ਬੰਦਾ ਕਿੰਨੇ ਕਿੰਨੇ ਕੁ ਪਾਣੀ 'ਚ ਹੈ, ਕਿਵੇਂ ਦਾ ਆ, ਉਹ ਮੈਂ ਤੁਹਾਨੂੰ ਵਿੱਚ ਐਨ ਤਰਤੀਬ ਨਾਲ ਦੱਸੂਗਾ, ਤੁਸੀਂ ਸਮਝ ਕੇ ਦੇਖੋ। ਉਹ ਬੰਦੇ ਨੇ ਪਹਿਲਾਂ ਉੱਥੇ ਇਹ ਬੋਲਤਾ, "किसी के बाप का हिंदुस्तान थोड़ी है।" ਸਾਰਿਆਂ ਨੇ ਕਹਿ ਤਾ, ਓਏ ਹੋ, ਕਿਆ ਜੁਰਤ ਹੈ ਬੰਦੇ 'ਚ। ਜੁਰਤ ਜੁਰਤ ਕੁਛ ਨਹੀਂ ਹੈਗੀ, ਕਿਉਂਕਿ ਮਿਲੀ ਭਗਤ ਹੈ, ਸਿਰਫ ਚੈਨਲਾਂ ਤੇ ਹਾਈਲਾਈਟ ਕਰਨਾ ਹੈ। ਤੇ ਪੰਜਾਬ ਵਿੱਚ ਆ ਕੇ ਹੁਣ ਸ਼ੋਅ ਕੀ ਕੀਤਾ ਕਿ ਭਾਈ ਮੈਨੂੰ ਪੰਜਾਬ 'ਚ ਤੰਗੀ ਹੋਈ ਹੈ। ਹੁਣ ਬਾਅਦ 'ਚ ਕਹਿ ਤਾ ਮੈਂ ਇੰਡੀਆ 'ਚ ਸ਼ੋਅ ਹੀ ਨਹੀਂ ਕਰਨਾ। ਬੰਦੇ ਦੀ ਜੁਰਤ ਇਸ ਗੱਲ ਤੋਂ ਦਿਖ ਰਹੀ ਹੈ ਕਿ ਕੁਝ ਦਿਨ ਪਹਿਲਾਂ ਇੱਕ ਬੰਦੇ ਦਾ ਗਾਣਾ ਇਹਨੇ ਗਾਇਆ ਸੀ ਮਲੇਰਕੋਟਲੇ ਦੇ ਰਾਈਟਰ ਦਾ, ਫਿਰ ਮੁੜ ਕੇ ਉਹਦਾ ਕੈਪਸ਼ਨ 'ਚ ਨਾਂ ਪਾਤਾ ਤੇ ਉਹ ਬੰਦਾ ਮਿਲਣੇ ਲਈ ਕਿੰਨਾ ਤੜਫ ਰਿਹਾ ਇਹਨੂੰ। ਇਹ ਮਿਲਿਆ। ਹੁਣ ਉਹ ਚੰਡੀਗੜ੍ਹ ਦੇ ਵਿੱਚ ਸ਼ੋਅ ਸੀ ਤੇ ਇੱਕ ਭਾਈ ਸਾਹਿਬ ਜਿਨ੍ਹਾਂ ਨੇ ਸਤਾਰਾਂ ਹਜ਼ਾਰ ਦੀ ਟਿਕਟ ਪਾੜਤੀ, ਕਹਿੰਦੇ ਵੀ ਜਿਹੜਾ ਬੰਦਾ ਇਹਨਾਂ ਦਾ ਸਕਾ ਨਹੀਂ ਹੋ ਸਕਿਆ, ਲਿਖਣ ਵਾਲਿਆਂ ਦੇ ਗਾਣੇ ਸਕਾ ਨਹੀਂ, ਸਾਡਾ ਕਿੱਥੋਂ ਹੋ ਸਕਦਾ? ਉਸ ਬੰਦੇ ਨੇ ਬਹੁਤ ਵਧੀਆ ਗੱਲ ਬੋਲੀ ਆ। ਇਹਨਾਂ ਗੱਲਾਂ ਤੋਂ ਸੋਚੋ ਵੀ ਕਿੰਨੇ ਕੁ ਪਾਣੀ 'ਚ ਨੇ। ਇਹ ਸੱਚੀ ਉਹੀ ਬੰਦੇ ਨੇ ਜਿਹੜੇ ਬਲੈਂਕ ਚੈੱਕ ਦੇਖ ਕੇ ਆਪਣਾ ਸਟੈਂਡ ਛੱਡ ਦਿੰਦੇ ਆ। ਤੇ ਤੁਸੀਂ ਕਿਵੇਂ ਸਮਝ ਸਕਦੇ ਹੋ ਵੀ ਇਹ ਤੁਹਾਡਾ ਕਿਤੇ ਸਾਥ ਦੇਣਗੇ ਜਾਂ ਚੰਗੇ ਹੋਣਗੇ? ਉਹ ਪੁਸ਼ਪਾ ਦਾ ਡਾਇਲੌਗ, ਪੁਸ਼ਪਾ ਚੱਲ ਰਿਹਾ ਵਾ, ਉਹ ਝੁਕੇਗਾ ਨਹੀਂ ਸਾਲਾ, ਸਾਲਾ ਨਹੀਂ ਝੁਕਦਾ ਤੇ ਜੀਜਾ ਕਿੱਦਾਂ ਝੁਕ ਜਾਊ, ਕਿੱਡੀ ਫੁਕਰੀ ਮਾਰ ਗਿਆ। ਉਹ ਕ੍ਰੈਡਿਟ ਲੈ ਰਿਹਾ ਉਸ ਫਿਲਮ ਦਾ, ਪਰ ਉਸ ਫਿਲਮ ਨੇ ਵੀ ਕ੍ਰੈਡਿਟ ਕਿਹਦਾ ਲਿਆ ਤੁਹਾਨੂੰ ਦੱਸਾਂ, ਕਿਸੇ ਨੇ ਵੀ ਨੋਟ ਨਹੀਂ ਕੀਤਾ। ਤੁਸੀਂ ਨੋਟ ਕਰਕੇ ਦੇਖੋ ਕਿ ਜਦੋਂ ਅੱਲੂ ਅਰਜੁਨ ਆਪਣੇ ਗੋਡੇ ਤੇ ਏਦਾਂ ਕੂਹਣੀ ਮਾਰਦਾ ਤੇ ਕਹਿੰਦਾ ਹੈ, ਸਿੱਧੂ ਥਾਪੀ ਮਾਰਦਾ ਸੀ, ਸਾਰੀ ਦੁਨੀਆ ਵਿੱਚ ਥਾਪੀ ਮਸ਼ਹੂਰ ਹੋ ਗਈ ਸੀ ਤੇ ਉਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਬਦਲ ਕੇ, ਜਿਹੜੀ ਨਕਲ ਹੈ ਅਕਲ ਨਾਲ ਵੱਜਦੀ ਹੈ, ਉਹਨਾਂ ਨੇ ਨਕਲ ਬੜੀ ਅਕਲ ਨਾਲ ਮਾਰੀ ਹੈ ਤੇ ਇਹ ਨਕਲ ਬੇਤਰੀਕੇ ਨਾਲ ਮਾਰਦਾ, ਕਦੀ ਕਿਸੇ ਦਾ ਸ਼ੇਰ ਬੋਲ ਕੇ ਤੇ ਕਦੀ ਕਿਸੇ ਦਾ। ਬੰਦਾ ਕਿੰਨੇ ਜੋਗਾ ਹੈਗਾ ਉਹ ਪਤਾ ਆ। ਜੇ ਬੰਦਾ ਕੁਛ ਹੁੰਦਾ ਤੇ ਸੋਚੋ ਉਹ ਬੰਦੇ ਦੀਆਂ ਮਿੰਨਤਾਂ ਥੋੜ੍ਹੀ ਕਰਾਉਂਦਾ ਸੀ। ਤੇ ਬੰਦੇ ਇਦਾਂ ਦੇ ਹੀ ਆ। ਮੈਂ ਜਿੰਨੀਆਂ ਵੀਡੀਓ ਇਹਦੇ ਬਾਰੇ ਪਾਈਆਂ, ਇਹ ਸੱਚ ਪਾਈਆਂ, ਮੇਰੀ ਦੁਸ਼ਮਣੀ ਇਹਨਾਂ ਕੋਈ ਨਹੀਂ, ਪਰ ਜਦੋਂ ਇਹ ਫੁਕਰੀਆਂ ਮਾਰਦਾ ਮੈਨੂੰ ਖਿਝ ਆ ਜਾਂਦੀ ਆ, ਮੈਨੂੰ ਲੱਗਦਾ ਫਿਰ ਇਹ ਤੇ ਬੋਲਣਾ ਚਾਹੀਦਾ। ਜੇ ਕਿਤੇ ਪਰਮਿਸ਼ਨ ਰੁਕ ਜਾਵੇ ਕਿਸੇ ਸ਼ੋਅ ਦੀ ਤੇ ਭਾਈ ਸਾਹਿਬ ਕੋਰਟ 'ਚ ਜਾਣ ਨੂੰ ਕਿੰਨਾ ਟਾਈਮ ਲੱਗਦਾ, ਕਦੀ ਤੁਸੀਂ ਸੋਚਿਆ ਕਦੀ? ਹਨਾ, ਉਹਦੇ ਲਈ ਟਾਈਮ ਲੱਗ ਰਿਹਾ। ਇਦਾਂ ਨਹੀਂ ਹੁੰਦਾ ਵੀ ਅੱਜ ਹੀ ਆਏ ਤੇ ਅੱਜ ਹੀ ਸ਼ਾਮ ਨੂੰ ਸ਼ੋਅ ਕਲੀਅਰ ਹੋ ਗਿਆ, ਮੁੱਖ ਮੰਤਰੀ ਨੂੰ ਮਿਲਿਆ। ਸਿਰਫ ਚੈਨਲਾਂ ਨੇ ਬਕਵਾਸ ਕਰਨਾ ਆ, ਉਹ ਤੋਂ ਪੈਸੇ ਲੈਂਦੇ ਨੇ, ਪੈਸੇ ਲੈ ਕੇ ਤਾਂ ਉਹਨਾਂ ਦੇ ਹੀ ਆ ਜੀ, ਜਿਹਨੇ ਜੋ ਕਹਿਣਾ ਉਹੀ ਬੋਲਦੇ ਨੇ। ਹੁਣ ਦਿਲਜੀਤ ਦੁਸਾਂਝ ਦੀਆਂ ਜਿਹੜੀਆਂ ਗੱਲਾਂ ਕਰਦੇ, ਇਸੇ ਲਈ ਕਰਦੇ। ਹੁਣ ਇੱਕ ਹੋਰ ਸ਼ੋਸ਼ਾ ਛੱਡਤਾ ਵੀ ਮੈਂ ਇੰਡੀਆ 'ਚ ਸ਼ੋਅ ਨਹੀਂ ਕਦੀ ਕਰੂੰਗਾ। ਸਿਰਫ ਆਪਣੇ ਪੈਸੇ ਵਧਾਉਣ ਦਾ ਚੱਕਰ ਹੈ। ਕਾਪੀ ਪਹਿਲਾਂ ਇਹ ਉਹਨੂੰ ਕਰ ਗਿਆ ਸਿੱਧੂ ਮੂਸੇ ਵਾਲੇ ਨੂੰ, ਉਸ ਤੋਂ ਬਾਅਦ ਅੱਲੂ ਅਰਜੁਨ ਨੂੰ ਕਰ ਗਿਆ। "किसी के बाप का हिंदुस्तान थोड़ी है।" ਉੱਥੇ ਦੇ ਲੋਕਾਂ ਨੇ ਇਸ ਗੱਲ ਤੋਂ ਪਿਆਰ ਕਰ ਲਿਆ ਕਿ ਸਾਡੇ ਸ਼ਹਿਰ ਦੇ ਸ਼ਾਇਰ ਦਾ ਨਾਂ ਬੋਲ ਦਿੱਤਾ। ਇਹਨੂੰ ਕਾਪੀ ਕਰਨਾ, ਚੀਟ ਕਰਨਾ ਬਹੁਤ ਵਧੀਆ ਆਉਂਦਾ। ਜੇ ਇੰਨਾ ਹੀ ਚੰਗਾ ਹੁੰਦਾ ਇਹ ਜਿਹੜਾ ਇਹ ਰਾਈਟਰ ਸੀ ਇਹਨੂੰ ਮਿਲਦਾ। ਇਸ ਤੋਂ ਪਹਿਲਾਂ ਜੱਗੀ ਸਿੰਘ ਨੂੰ ਵਰਤ ਕੇ ਲੰਘ ਗਿਆ ਇਹ ਬੰਦਾ। ਦੇਖੋ, ਭੋਲੇ ਭਾਲੇ ਬੰਦੇ ਜਿੰਨੇ ਵੀ ਨੇ, ਭੋਲੇ ਭਾਲੇ ਬੰਦੇ ਸੱਪਾਂ ਵਰਗੇ ਹੁੰਦੇ ਆ। ਮੈਂ ਇੱਕ ਸ਼ੇਰ ਦੇ ਵਿੱਚ ਲਾਈਨ ਲਿਖੀ ਸੀ, ਕਹਿੰਦਾ ਬਈ ਸੱਪਾਂ ਤੋਂ ਵੀ ਜ਼ਹਿਰੀ ਹੁੰਦੇ ਜਿਹੜੇ ਭੋਲੇ ਭਾਲੇ ਬਣਦੇ, ਹਨਾ। ਉਹ ਇਦਾਂ ਦੇ ਬੰਦਿਆਂ ਦੀ ਗੱਲ ਲਿਖੀ ਹੋਈ ਆ, ਇੰਨੇ ਚੰਗੇ ਨਹੀਂ ਹੈਗੇ ਜਿੰਨੇ ਤੁਸੀਂ ਸਮਝਦੇ ਹੋ। ਸਿਰਫ ਪਬਲਿਕ ਇਹ ਸੋਚੇ ਭਈ ਇਹ ਬੰਦੇ ਕਿੰਨੇ ਜੋਗੇ ਨੇ। ਹੁਣ ਇਹਨਾਂ ਨੇ ਉਦੋਂ ਕਿਆ ਕਰ ਦਿੱਤਾ ਪਈ ਅੰਦੋਲਨ ਦੇ ਵਿੱਚ ਆਇਆ, ਦਿਲਜੀਤ ਨੇ ਬਹੁਤ ਪੈਸੇ ਦੇ ਦਿੱਤੇ ਅੰਦੋਲਨ 'ਚ, ਐ ਕਰਤਾ, ਹਾਈਲਾਈਟ ਕਰਤਾ। ਅੱਜ ਉਹਨੂੰ ਅੰਦੋਲਨ ਨਹੀਂ ਦਿਖਦਾ। ਅੱਜ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਬਾਰੇ ਅੱਜ ਤੱਕ ਕਿਤੇ ਬੋਲਿਆ ਨਹੀਂ ਗਿਆ, ਉਧਰ ਆਪਣਾ ਜ਼ੋਰ ਲਾਈ ਫਿਰਦਾ। ਮੁੱਖ ਮੰਤਰੀ ਨੂੰ ਮਿਲਿਆ, ਉਹ ਜਾ ਕੇ ਮੁੱਖ ਮੰਤਰੀ ਨੂੰ ਕਹਿ ਸਕਦਾ, ਹਨਾ। ਇੱਥੋਂ ਇਹ ਫੁਕਰੇ ਆ, ਇਹ ਚੀਜ਼ਾਂ ਨੂੰ ਸਮਝੋ। ਤੁਸੀਂ ਸਮਝਦੇ ਨਹੀਂ ਤਾਂ ਸਾਨੂੰ ਬੋਲਣਾ ਪੈਂਦਾ। ਭਰਾ ਮੇਰੋ, ਜਿਹੜਾ ਊਲ ਜਲੂਲ ਕਮੈਂਟ ਪਾਉਣ ਵਾਲਿਆਂ ਨੂੰ ਬਹੁਤ ਢੰਗ ਨਾਲ ਮੈਂ ਜਵਾਬ ਦਿੰਦਾ ਹੁੰਨਾ, ਪਰ ਤੁਹਾਡੇ ਲਈ ਮੈਂ ਬੋਲ ਵੀ ਨਹੀਂ ਸਕਦਾ ਕਿਉਂਕਿ ਤੁਸੀਂ ਭੋਲੇ ਹੋ। ਤੁਹਾਨੂੰ ਭੀੜ ਨੂੰ ਜਿੱਧਰ ਲਾਉਂਦੇ ਆ ਇਹ ਲੱਗ ਜਾਂਦੇ ਆ। ਤੁਸੀਂ ਇਹ ਚੀਜ਼ਾਂ ਤੋਂ ਸਮਝਿਆ ਕਰੋ, ਇਹ ਕੁਛ ਨਹੀਂ ਹੈਗੇ, ਇਹ ਸਿਰਫ ਆਪਣਾ ਫਾਇਦਾ ਸੋਚਦੇ ਆ। ਮੈਂ ਦੁਬਾਰਾ ਫਿਰ ਕਹਿ ਰਿਹਾ, ਜਿਹੜਾ ਬਲੈਂਕ ਚੈੱਕ ਦੇਖ ਕੇ ਆਪਣਾ ਸਟੈਂਡ ਛੱਡ ਸਕਦਾ, ਉਹ ਕੁਝ ਵੀ ਕਰ ਸਕਦਾ। ਚੰਡੀਗੜ੍ਹ ਉਹ ਬੰਦਾ ਸ਼ੋਅ ਦੇ ਬਾਹਰ ਖੜਾ ਰਿਹਾ ਕਈ ਮਹੀਨਿਆਂ ਤੋਂ, ਵਿਚਾਰਾ ਭੋਲਾ ਇਹਦੇ ਮਗਰ ਤੁਰਿਆ ਫਿਰਦਾ। ਇਸ ਅੰਨੇ ਬੰਦੇ ਨੂੰ ਦਿਖਦਾ ਨਹੀਂ ਕਿਤੇ, ਇਹ ਕਿਸੇ ਦਾ ਸਕਾ ਨਹੀਂ, ਇਸ ਵਰਤ ਕੇ ਅੱਗੇ ਲੰਘ ਸਕਦਾ। ਤੇ ਸੋਚ ਕੇ ਦੇਖੋ, ਸਾਊਥ ਨੇ ਕਾਪੀ ਕੀਤਾ ਸਿੱਧੂ ਮੂਸੇ ਵਾਲੇ ਨੂੰ, ਥੋੜਾ ਜਿਹਾ ਬਦਲ ਕੇ ਥਾਪੀ ਮਾਰ ਲਈ, ਉਹਨਾਂ ਨੂੰ ਕਾਪੀ ਕਰਕੇ ਇਹ ਫਾਇਦੇ ਲੈਂਦਾ ਜਾ ਰਿਹਾ, ਫਾਇਦਾ ਹਰ ਥਾਂ ਲੈ ਜਾਂਦਾ ਔਰ ਸਾਰਾ ਕੁਝ ਨੈਟ ਤੇ ਝੂਠ ਚੱਲ ਰਿਹਾ ਜੀ, ਹੇਰਾ ਫੇਰੀ ਚੱਲਦੀ ਹੈ। ਇਹਨਾਂ ਤੋਂ ਆਗਾਹ ਰਿਹਾ ਕਰੋ। Thank you, ਸ਼ੁਕਰੀਆ, ਮਿਹਰਬਾਨੀ।